ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਾਡੇ ਭਾਰਤ ਦੇ ਵਿੱਚ ਮੂਰਖ ਬਾਦਸ਼ਾਹ ਦੇ, ਪੜ੍ਹੇ ਲਿਖੇ ਮੂਰਖ ਬਾਦਸ਼ਾਹ ਦੇ ਨਾਂ ਨਾਲ ਜਾਣੇ ਜਾਂਦੇ ਮੁਹੰਮਦ ਤੁਗਲਕ ਨੂੰ ਮਾਤ ਪਾਉਂਦਿਆਂ ਹੋਇਆਂ ਰਾਸ਼ਟਰਪਤੀ ਟਰੰਪ ਨੇ ਕੱਲ੍ਹ ਜਿਹੜੇ 75 ਦੇਸ਼ ਹੈ, ਉਹਨਾਂ ਦੇ ਉੱਤੇ ਜਿਹੜੇ ਮੋੜਵੇਂ ਟੈਕਸ ਲਾਏ ਸੀਗੇ, ਉਹਨਾਂ ਟੈਕਸਾਂ ਨੂੰ 90 ਦਿਨ ਲਈ ਰੋਕ ਦਿੱਤਾ ਹੈਗਾ ਤੇ ਕਿਹਾ ਕਿ ਪਹਿਲਾਂ ਵਾਲਾ ਜਿਹੜਾ ਪੁਰਾਣਾ ਸਿਸਟਮ ਹੈ ਉਹ ਰਹੂਗਾ, 10% ਟੈਕਸ ਤਾਂ ਰਹਿਣਾ ਹੀ ਰਹਿਣਾ ਗਾ। ਤੇ ਦੱਸ ਦਈਏ ਕਿ ਵੀ ਜਦੋਂ ਉਹਨੇ ਸਹੁੰ ਚੁੱਕੀ ਸੀ, ਉਦੋਂ ਨਾਲ ਦੀ ਨਾਲ ਹੀ ਉਹਨੇ ਆਪਣੇ ਗੁਆਂਢੀ ਮੁਲਕ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਕਿਹਾ ਸੀਗਾ ਕਿ ਵੀ ਉਹਨਾਂ 'ਤੇ ਮੈਂ 25% ਟੈਕਸ ਲਾਉਣੇ ਹੈਗੇ। ਜਦੋਂ ਉਹਨਾਂ ਨੇ ਆਪਣੇ ਦੰਦ ਦਿਖਾਏ, ਫਿਰ ਉਹਨੇ ਇੱਕ ਮਹੀਨੇ ਲਈ ਉਹ ਪੋਸਟਪੋਨ ਕਰਤੇ ਸੀ। ਫਿਰ ਦੁਬਾਰਾ 2 ਅਪ੍ਰੈਲ ਨੂੰ ਅਨਾਉਂਸ ਕੀਤੇ, ਜਿਹੜੇ 7 ਤੋਂ ਲਾਗੂ ਹੋਣੇ ਸੀ। ਹੁਣ ਉਹਨੇ ਫਿਰ ਇਹ 75 ਮੁਲਕਾਂ ਦੇ ਵਿੱਚ ਕੈਨੇਡਾ ਤੇ ਮੈਕਸੀਕੋ ਸ਼ਾਮਲ ਨਹੀਂ ਹੈ, ਉਹਨਾਂ ਦੇ ਉੱਤੇ ਉਸੇ ਤਰ੍ਹਾਂ 25% ਟੈਕਸ ਜਾਰੀ ਰਹਿਣਗੇ। ਤੇ ਉਹਨਾਂ ਨੇ ਵੀ ਕੀ ਕੀਤਾ ਵੀ ਉਹਨਾਂ ਨੇ ਕਿਹਾ, ਪਰਸੋਂ ਉਹਨਾਂ ਦਾ ਬਿਆਨ ਸੀ ਵੀ ਸਾਡੇ ਜਿਹੜੀਆਂ ਇੱਥੇ, ਕਿਉਂਕਿ ਸਾਡੀਆਂ ਕਾਰਾਂ ਦੇ ਉੱਤੇ ਉਹਨੇ ਟੈਕਸ ਲਾਉਣ ਨੂੰ ਕਿਹਾ, ਅਸੀਂ ਕਾਰਾਂ ਬਣਾਉਣੀਆਂ ਘਟਾ ਦਿਆਂਗੇ ਆਪਣੇ ਮੁਲਕ ਦੇ ਵਿੱਚ, ਤੇ ਜਿਹੜੀਆਂ ਅਸੀਂ ਅਮਰੀਕਾ ਨੂੰ ਕਾਰਾਂ ਭੇਜਦੇ ਹਾਂ ਉਹ ਨਾ ਭੇਜਾਂਗੇ, ਤਾਂ ਕਿ ਉਹ ਟੈਕਸ ਉਹਨਾਂ ਨੂੰ, ਉਹਨੂੰ ਕੋਈ ਆਮਦਨ ਟੈਕਸਾਂ ਦੀ ਕੋਈ ਗੱਲ ਹੋਵੇ ਹੀ ਨਾ, ਬਲਕਿ ਸਾਡੀ ਜਿਹੜੀ ਇਹਦੇ ਕਰਕੇ ਸਾਨੂੰ ਫੈਕਟਰੀਆਂ ਦਾ ਉਤਪਾਦਨ ਘਟਾਉਣਾ ਪੈਣਾ ਕਾਰਾਂ ਦਾ, ਉਹਦੇ 'ਚ ਅਸੀਂ ਐਨ ਕੋਸ਼ਿਸ਼ ਕਰਕੇ ਜਿਹੜੇ ਅਮਰੀਕੀ ਵਰਕਰ ਅਸੀਂ ਲਾਏ ਹੋਏ ਆ ਇੱਥੇ ਫੈਕਟਰੀਆਂ ਦੇ ਵਿੱਚ, ਉਹਨਾਂ ਦੀ ਛਾਂਟੀ ਕਰਾਂਗੇ। ਕਹਿਣ ਦਾ ਭਾਵ ਹੈ ਵੀ ਅਮਰੀਕਾ ਦੇ ਨੂੰ ਗ੍ਰੇਟ ਬਣਾਉਂਦਾ ਬਣਾਉਂਦਾ ਅਮਰੀਕਾ, ਟਰੰਪ ਉੱਥੋਂ ਦੇ ਮਜ਼ਦੂਰਾਂ ਨੂੰ, ਵਰਕਰਾਂ ਨੂੰ, ਦੂਜੇ ਦੇਸ਼ਾਂ 'ਚ ਜਿਹੜੇ ਵੀ ਕੰਮ ਕਰਦੇ ਆ, ਉਹਨਾਂ ਨੂੰ ਕੰਗਾਲ ਕਰਨ ਲੱਗਿਆ ਹੋਇਆ ਹੈ। ਆਪਣੇ ਦੇਸ਼ ਦੇ ਵਿੱਚ ਤਾਂ ਉਹਦਾ ਕੀ ਹੋਣਾ, ਉਹਦਾ ਪਤਾ ਨਹੀਂ ਗਾ। ਤੇ ਚੀਨ ਦੇ ਉੱਤੇ ਪਰਸੋਂ ਉਹਨੇ ਟੈਕਸ ਲਾਏ ਸੀ ਜਿਹੜੇ, ਉਹ ਕਿਹਾ ਸੀ ਵੀ 104% ਲਾਵਾਂਗੇ। ਕੱਲ੍ਹ ਚੀਨ ਨੇ ਕਿਹਾ ਵੀ ਅਸੀਂ ਉਹਦੇ 'ਤੇ 84% ਲਾ ਦਿਆਂਗੇ। ਅੱਜ ਉਹਨੇ 125 ਕਰ ਦਿੱਤਾ ਹੈ। ਤੇ ਚੀਨ ਦਾ ਜਿਹੜਾ ਵਪਾਰ ਹੈ ਉਹ ਅਮਰੀਕਾ ਦੇ ਨਾਲ ਇਸ ਕਿਸਮ ਦਾ ਹੈ ਵੀ ਉਹ ਜੇ ਉਹ ਤੋਂ ਕੋਈ ਚੀਜ਼ਾਂ ਉੱਥੇ ਨਾ ਵੀ ਭੇਜੇ ਤਾਂ ਵੀ ਉਹਦੇ ਕੋਲ ਸਾਰੀ ਦੁਨੀਆ ਦੀ ਮੰਡੀ ਹੈ ਤੇ ਉਹਦੇ ਉੱਤੇ ਕੋਈ ਬਹੁਤਾ ਅਸਰ ਨਹੀਂ ਪੈਣਾ। ਬਹੁਤ ਸਾਰੇ ਜਿਹੜੇ ਵਿਸ਼ਲੇਸ਼ਕ ਹੈ ਉਹਨਾਂ ਨੇ ਵੀ ਦੱਸਿਆ ਵੀ ਜਦੋਂ ਪਹਿਲਾਂ ਵੀ 2018 ਦੇ ਵਿੱਚ ਚੀਨ ਦੇ ਨਾਲ ਉਹਨੇ ਇਹ ਟ੍ਰੇਡ ਵਾਰ ਸ਼ੁਰੂ ਕੀਤੀ ਸੀ, ਉਦੋਂ ਵੀ ਅਮਰੀਕਾ ਦੇ ਉੱਤੇ ਤਾਂ ਮਾੜੇ ਅਸਰ ਪਏ ਸੀ, ਪਰ ਚੀਨ ਦੇ ਉੱਤੇ ਕੋਈ ਬਹੁਤਾ ਮਾੜਾ ਅਸਰ ਨਹੀਂ ਸੀ ਪਿਆ ਹੋਇਆ। ਸੋ ਇਸ ਕਰਕੇ ਇਹਦੇ ਵੀ ਇਹਨੂੰ ਲੈਣੇ ਦੇ ਦੇਣੇ ਪੈ ਜਾਣੇ ਆ ਅਮਰੀਕਾ ਨੂੰ ਇਸ ਗੱਲ ਦੇ ਉੱਤੇ ਵੀ।
ਅਗਲੀ ਗੱਲ ਦੋਸਤੋ ਇਹ ਹੈ ਕਿ ਅਖੌਤੀ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਹੈ ਜਿਹੜੀ, ਉਹ ਜਿਵੇਂ ਉਦਘਾਟਨ ਕਰਨ ਲੱਗੀ ਹੋਈ ਹੈ, ਉਹ ਜਿੱਥੇ ਉਹ ਉਦਘਾਟਨ ਕਰਦੀ ਹੈ, ਉਹ ਖਬਰਾਂ ਲੱਗਦੀਆਂ ਨੇ, ਨਾਲ ਦੀ ਨਾਲ ਇਹ ਸਿੱਖਿਆ ਕ੍ਰਾਂਤੀ ਦਾ ਜਿਹੜਾ ਅੰਦਰਲਾ ਸੱਚ ਹੈ ਵੀ ਕਿੰਨੀ ਬੁਰੀ ਦਸ਼ਾ ਹੈ ਭਾਰਤ ਦੇ, ਪੰਜਾਬ ਦੇ ਅੰਦਰ ਸਿੱਖਿਆ ਦੀ, ਉਹ ਵੀ ਨਾਲ ਨਾਲ ਸਾਹਮਣੇ ਆ ਰਹੀ ਹੈ। ਦਿਵਿਆ ਗੋਇਲ ਗੋਪਾਲ ਨੇ ਪਰਸੋਂ ਲੇਖ ਲਾਇਆ ਸੀ, ਅਸੀਂ ਕੱਲ੍ਹ ਤੁਹਾਡੇ ਨਾਲ ਗੱਲ ਕੀਤੀ ਸੀ ਇੰਡੀਅਨ ਐਕਸਪ੍ਰੈਸ ਦੇ ਵਿੱਚ, ਅੱਜ ਫੇਰ ਉਹਨੇ ਲਾਇਆ ਹੋਇਆ ਹੈ। ਧਰਮਕੋਟ ਦੇ MLA ਸਾਹਿਬ ਜਿਹੜੇ ਹੈ, ਧਰਮਕੋਟ ਦੇ ਸਕੂਲ ਦਾ ਉਦਘਾਟਨ ਕਰਿਆ ਉਹਨਾਂ ਨੇ। ਉੱਥੇ ਤਿੰਨ ਅੱਡ-ਅੱਡ ਕਮਰੇ ਬਣੇ ਆ, ਉਹਨਾਂ ਤਿੰਨਾਂ ਦੇ ਅੱਡ-ਅੱਡ ਪੱਥਰ ਲੱਗੇ ਹੈ। ਇੱਕ ਲੈਬ ਦਾ ਪੱਥਰ ਲੱਗਿਆ ਹੈ, ਇੱਕ ਜਿਹੜੀ ਹੈ ਉੱਥੇ ਚਾਰ ਦੀਵਾਰੀ ਕੀਤੀ ਹੈ, ਉਹ ਪੱਥਰ ਲੱਗਿਆ ਹੈ। ਇੱਕੋ ਟਾਈਮ ਦੇ ਉੱਤੇ, ਇੱਕੋ ਥਾਂ ਦੇ ਉੱਤੇ ਜਿਹੜਾ ਹੈ ਤਿੰਨ ਪੱਥਰ ਲੱਗ ਰਹੇ ਹੈ। ਜਾਣੀ ਦੇਖੋ ਵੀ ਕਿੱਡੀ ਵੱਡੀ ਕ੍ਰਾਂਤੀ ਹੈ। ਤੇ ਨਾਲ ਦੀ ਨਾਲ ਇਹ ਖਬਰ ਆਈ ਹੈ ਵੀ ਉਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ। ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਇੰਸ ਕੋਈ ਨਹੀਂ, ਮੈਡੀਕਲ, ਨਾਨ ਮੈਡੀਕਲ ਦੀ ਕੋਈ ਪੜ੍ਹਾਈ ਨਹੀਂ, ਕਾਮਰਸ ਦੀ ਕੋਈ ਪੜ੍ਹਾਈ ਨਹੀਂ, ਸਰਕਾਰ ਵੱਲੋਂ ਕੋਈ ਮਨਜ਼ੂਰੀ ਨਹੀਂ। ਜਿਹੜੀ ਮਨਜ਼ੂਰੀ ਹੈ ਉਹ ਹੈ ਹਿਊਮੈਨਿਟੀਜ਼ ਦੀ। ਹਿਊਮੈਨਿਟੀ ਦੇ ਵਿੱਚ ਅੰਗਰੇਜ਼ੀ ਦਾ ਸਬਜੈਕਟ ਹੈ, ਪੰਜਾਬੀ ਦਾ, ਪੋਲੀਟੀਕਲ ਸਾਇੰਸ ਤੇ ਹਿਸਟਰੀ ਦਾ, ਚਾਰ ਸਬਜੈਕਟ ਹੈ। ਚਾਰਾਂ ਦਾ ਇੱਕ ਵੀ ਲੈਕਚਰਾਰ ਉੱਥੇ ਹੈ ਨਹੀਂਗਾ। ਉਹਨਾਂ ਬੱਚਿਆਂ ਨੂੰ ਜਿਹੜੇ ਪੜ੍ਹਦੇ ਹੈ, ਉਹਨਾਂ ਨੂੰ ਜਿਹੜੇ ਦੂਜੇ ਜਿਹੜੇ ਮਾਸਟਰ ਕੈਡਰ ਦੇ ਟੀਚਰ ਨੇ, ਉਹ ਉਹਨਾਂ ਨੂੰ ਪੜ੍ਹਾਉਂਦੇ ਹੈ। ਜਾਣੀ ਇਹ ਕ੍ਰਾਂਤੀ ਹੈ, ਚਾਰਾਂ ਚੋਂ ਇੱਕ ਵੀ ਲੈਕਚਰਾਰ ਨਹੀਂ। ਹੋਰ ਤਾਂ ਹੋਰ ਸਿਤਮ ਦੇਖੋ ਕਿ ਉੱਥੇ ਜਿਹੜੇ ਪ੍ਰਿੰਸੀਪਲ ਸਾਹਿਬ ਹੈ, ਪਿਛਲੇ 2 ਸਾਲ ਤੋਂ ਉੱਥੇ ਕੋਈ ਪ੍ਰਿੰਸੀਪਲ ਹੀ ਹੈ ਨਹੀਂਗਾ। ਉੱਥੇ ਕਿਸੇ ਹੋਰ ਪ੍ਰਿੰਸੀਪਲ ਨੂੰ ਚਾਰਜ ਦਿੱਤਾ ਹੋਇਆ ਹੈ। ਉਹ ਪ੍ਰਿੰਸੀਪਲ ਮੈਡਮ ਜਿਹੜੇ ਹੈ, ਮੈਡਮ ਕਮਲਜੀਤ ਕੌਰ, ਉਹਨਾਂ ਨੇ ਇਹ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਅਸੀਂ ਸਰਕਾਰ ਨੂੰ ਬਾਰ-ਬਾਰ ਲਿਖ ਚੁੱਕੇ ਹਾਂ ਕਿ ਸਾਨੂੰ ਟੀਚਰ ਦਿਓ। ਟੀਚਰਾਂ ਤੋਂ ਬਿਨਾਂ ਤਾਂ ਕ੍ਰਾਂਤੀ ਕਰਨ ਦਾ ਜੇ ਫਾਰਮੂਲਾ ਕਿਸੇ ਤੋਂ ਸਿੱਖਣਾ ਹੋਵੇ ਤਾਂ ਭਗਵੰਤ ਮਾਨ, ਹਰਜੋਤ ਬੈਂਸ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਤੋਂ ਸਿੱਖੋ ਵੀ ਕੰਮ ਕਰੋ ਚਾਹੇ ਨਾ ਕਰੋ, ਪੱਥਰ ਜ਼ਰੂਰ ਲਾ ਦਿਓ। ਸੋ ਆਹ ਪੱਥਰਾਂ ਦੀ ਜਿਹੜੀ ਪੜ੍ਹਾਈ ਹੈ, ਇਹ ਜ਼ਰੂਰ ਹੋ ਰਹੀ ਹੈ। ਹਰ ਪੱਥਰ ਦੇ ਉੱਤੇ, ਚਾਹੇ ਜਿੱਥੇ ਮਰਜ਼ੀ ਲੱਗ ਰਿਹਾ ਪੰਜਾਬ 'ਚ, ਹਰ ਪੱਥਰ ਦੇ ਉੱਤੇ ਪਹਿਲਾ ਨਾਂ ਸ਼੍ਰੀ ਭਗਵੰਤ ਮਾਨ ਦਾ, ਦੂਜਾ ਨਾਂ ਸ਼੍ਰੀ ਹਰਜੋਤ ਬੈਂਸ ਦਾ, ਤੀਜਾ ਨਾਂ ਉਹ ਜਿਹੜਾ ਉਦਘਾਟਨ ਕਰਨ ਗਿਆ MLA ਜਾਂ ਕੋਈ ਹੋਰ, ਉਹਦਾ ਨਾਂ, ਅਖੀਰ ਦੇ ਉੱਤੇ ਬਹੁਤ ਛੋਟਾ ਜਿਹਾ ਨਾਂ ਜਿਹੜਾ ਦਿਸੇ ਵੀ ਨਾ ਉਸ ਪਿੰਡ ਦਾ ਜਾਂ ਸਕੂਲ ਦਾ ਨਾਂ ਹੈਗਾ, ਤੇ ਮੋਟੇ ਅੱਖਰਾਂ 'ਚ ਨਾਂ ਜਿਹੜੇ ਹੈ ਇਹ ਨੇ। ਤੇ ਇੱਕ ਸਕੂਲ ਦੇ ਵਿੱਚ ਜਦੋਂ ਪੰਜ ਪੱਥਰ ਲੱਗਦੇ ਹੈ ਤਾਂ ਮੇਰੇ ਵਰਗੇ ਬੰਦੇ ਨੂੰ, ਜਿਹੜਾ ਸੈਂਸਿਟਿਵ ਹੈ ਥੋੜ੍ਹਾ ਜਿਹਾ, ਉਹਨੂੰ ਉਹ ਜਿਹੜਾ ਹੈ ਉਹ ਐਂ ਲੱਗ ਰਿਹਾ ਵੀ ਜਿਵੇਂ ਉਹਦੇ ਮੱਥੇ 'ਚ ਪੱਥਰ ਵੱਜ ਰਹੇ ਹੋਣ। ਮੈਨੂੰ ਯਾਦ ਹੈ ਵੀ ਜਿੱਦਣ ਉਹਨਾਂ ਨੇ ਇੱਕ ਲੁਧਿਆਣੇ ਦੇ ਵਿੱਚ ਇੱਕ ਜਿਹੜਾ ਸਿਵਲ ਹਸਪਤਾਲ ਆ, ਉਹਦਾ ਨਵੀਨੀਕਰਨ ਦਾ ਇੱਕ ਸੀਗਾ ਕੰਮ। ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਦੀਆਂ, ਜਦੋਂ ਅਸੀਂ ਆ ਫਿਰੋਜ਼ਪੁਰ ਰੋਡ ਦੇ ਉੱਤੇ ਲੁਧਿਆਣੇ ਦੇ ਵਿੱਚ ਜਾਂਦੇ ਹਾਂ ਤਾਂ ਜਿਹੜਾ ਪੁਲ ਬਣਿਆ ਉਹਦੇ ਦੋਨੇ ਪਾਸੇ, ਕਈ ਥਾਵਾਂ ਤੇ ਤਿੰਨ ਪਾਸੇ, ਕਈ ਥਾਵਾਂ ਤੇ ਚਾਰ ਪਾਸੇ ਬੜੇ ਬੜੇ ਜਿਹੜੇ ਫਲੈਕਸ ਬੋਰਡ ਲੱਗੇ ਹੋਏ ਸੀ, ਉਹ ਵੀ ਮੈਨੂੰ ਤਾਂ ਕਈ ਵਾਰ ਐਂ ਜਾਂ ਲੱਗਦੇ ਸੀ ਵੀ ਜਿਵੇਂ ਪੱਥਰ ਵੱਜ ਰਹੇ ਹੁੰਦੇ ਆ ਸਾਡੇ ਮੱਥਿਆਂ 'ਚ। ਸਿੱਖਿਆ ਨਹੀਂ ਆ ਰਹੀ, ਕ੍ਰਾਂਤੀ ਨਹੀਂ ਕੋਈ, ਕ੍ਰਾਂਤੀ ਨੂੰ ਤਾਂ ਬਦਨਾਮ, ਕ੍ਰਾਂਤੀ ਦਾ ਨਾਮ ਬਦਨਾਮ ਕਰਿਆ ਜਾ ਰਿਹਾ ਹੈ ਇਸ ਕ੍ਰਾਂਤੀ ਦੇ ਨਾਂ ਦੇ ਥੱਲੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਜਿਹੜੇ ਪੱਤਰਕਾਰ ਹੈ ਜੇ ਜੁਰਤ ਕਰਕੇ ਅਸਲੀ ਗੱਲਾਂ ਦੱਸਿਆ ਕਰਨ ਵੀ ਫਲਾਣੇ ਨੇ ਉਦਘਾਟਨ ਕੀਤਾ, ਉਹਨੇ ਆਹ ਕਿਹਾ, ਇਹ ਗੱਲਾਂ ਦੱਸਣ ਦੀ ਲੋੜ ਨਹੀਂ, ਜੋ ਉਹਨਾਂ ਨੇ ਕਿਹਾ ਸਭ ਨੂੰ ਪਤਾ ਕੀ ਕਿਹਾ। ਅਸਲੀ ਗੱਲ ਇਹ ਹੈ ਵੀ ਸਿੱਖਿਆ ਦੀ ਦਸ਼ਾ ਕੀ ਹੈ ਅਸਲ 'ਚ ਪੰਜਾਬ ਦੇ ਵਿੱਚ, ਉਹਨੂੰ ਉਘਾੜਨ ਦੀ ਲੋੜ ਹੈਗੀ ਹੈ। ਸਾਡੀ ਬੇਨਤੀ ਹੈ ਜਿਹੜੇ ਪੱਤਰਕਾਰ ਹੇਠਾਂ ਕੰਮ ਕਰਦੇ ਹੈ ਉਹ ਜ਼ਰੂਰ ਇਹ ਗਰਾਊਂਡ ਰਿਪੋਰਟਸ ਲੋਕਾਂ ਨਾਲ ਸਾਂਝੀਆਂ ਕਰਨ। ਦੋਸਤੋ, ਅਗਲੀ ਗੱਲ ਇਹ ਕਿ ਸਿੰਗਾਪੁਰ ਦੀ ਜਿਹੜੀ ਇੱਕ ਅਪੀਲ ਕੋਰਟ ਹੈ, ਅਪੀਲ ਅਦਾਲਤ, ਉਸ ਅਪੀਲੀ ਅਦਾਲਤ ਦੇ ਕੋਲ ਇੱਕ ਫੈਸਲਾ, ਜਿਹਨੂੰ ਸਾਲਸੀ ਅਦਾਲਤ ਦਾ ਫੈਸਲਾ ਕਹਿੰਦੇ ਆ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ, ਉਹਦੇ 'ਚ ਤਿੰਨ ਭਾਰਤ ਦੇ ਜੱਜ, ਸਾਬਕਾ ਜੱਜ ਸੀਗੇ। ਇੱਕ ਭਾਰਤ ਦਾ ਸਾਬਕਾ ਚੀਫ ਜਸਟਿਸ ਸੀ ਦੀਪਕ ਮਿਸ਼ਰਾ ਜੀ, ਉਹਨੇ ਜਿਹੜਾ ਸਾਲਸੀ ਫੈਸਲੇ ਸੁਣਾਏ ਉੱਥੇ, ਉਹ ਉਹਦੇ ਕੋਲ ਲੱਗੇ ਤੇ ਉਹ ਸੀਗੇ ਵੀ ਜਿਹੜੀਆਂ ਆਪਣੇ ਉਹ ਫਰੇਟ ਕੈਰੀਅਰਸ ਦੇ ਹਿਸਾਬ ਨਾਲ ਜਿਹੜੇ ਸਮਾਨ ਇੱਧਰੋਂ ਉੱਧਰ ਜਾਂਦੇ ਆ, ਉਹਦੇ ਸੰਬੰਧ 'ਚ ਜਿਹੜੇ ਝਗੜੇ ਸੀਗੇ ਉਹਦਾ ਫੈਸਲਾ ਉਹਨਾਂ ਨੇ ਕੀਤਾ ਹੋਇਆ ਸੀ ਦੀਪਕ ਮਿਸ਼ਰਾ ਜੀ ਦੀ ਅਗਵਾਈ ਵਾਲੇ ਸਾਲਸੀ ਬੈਂਚ ਨੇ। ਉਸ ਦੇ ਵਿੱਚ ਉੱਥੋਂ ਦੀ ਅਦਾਲਤ ਨੇ ਇਹ ਪਾਇਆ ਵੀ ਜਿਹੜੇ ਇਹਨੇ ਸਾਲਸੀ ਤਿੰਨ ਫੈਸਲੇ ਸੀ, ਵੀ ਜਿਹੜੇ ਇਹ ਤਿੰਨ ਫੈਸਲੇ ਦਿੱਤੇ ਆ, ਇਹਨਾਂ ਦੇ ਜਿਹੜੇ ਕੁੱਲ ਪਹਿਰੇ ਹੈ ਜਿਹੜੇ 451 ਨੇ। 451 ਪਹਿਰਿਆਂ ਚੋਂ 212 ਪਹਿਰੇ ਇਨ ਬਿਨ ਹੂ ਬਹੂ ਦੀਪਕ ਮਿਸ਼ਰਾ ਜੀ ਨੇ ਜਿਹੜੇ ਹੋਰ ਫੈਸਲੇ ਭਾਰਤ ਦੇ ਵਿੱਚ ਸੁਣਾਏ ਸੀਗੇ ਉਹਨਾਂ ਦੇ ਨਾਲ ਮਿਲਦੇ ਆ, ਉਹਦੀ ਕਾਪੀ ਕਰਕੇ ਕਾਪੀ ਪੇਸਟ ਕਰਿਆ ਹੋਇਆ, ਜਾਣੀ ਉੱਥੋਂ ਚੱਕ ਕੇ ਇੱਥੇ ਲਾਤੇ, ਜਾਣੀ ਕੋਈ ਆਪਣਾ ਇਸ ਕੇਸ ਦਾ ਕੋਈ ਆਪਣਾ ਦਿਮਾਗ ਨਹੀਂ ਉਹਦੇ 'ਚ ਵਰਤਿਆ ਹੋਇਆ। ਤੇ ਉਹ ਆਮ ਤੌਰ ਤੇ ਕਦੇ ਜੱਜਾਂ ਦੇ ਨਾਂ ਨਹੀਂ ਲਿਖੇ ਜਾਂਦੇ ਫੈਸਲਿਆਂ ਦੇ ਵਿੱਚ, ਉਹਨਾਂ ਨੇ ਬਕਾਇਦਾ ਨਾਂ ਲਿਖਿਆ ਦੀਪਕ ਮਿਸ਼ਰਾ ਜੀ ਦਾ। ਤੇ ਇਹ ਦੀਪਕ ਮਿਸ਼ਰਾ ਜੀ ਜਿਨ੍ਹਾਂ ਨੇ ਸਾਡੇ ਭਾਰਤ ਦੇ ਵਿੱਚ ਚੀਫ ਜਸਟਿਸ ਹੁੰਦਿਆਂ ਹੋਇਆਂ ਆਪਣਾ ਨਾਂ ਉੱਚਾ ਕੀਤਾ ਸੀ, ਮੋਦੀ ਜੀ ਦਾ ਨਾਂ ਉੱਚਾ ਕੀਤਾ ਸੀ ਕਿ ਪਹਿਲੀ ਵਾਰ ਭਾਰਤ ਦੇ ਇਤਿਹਾਸ ਦੇ ਵਿੱਚ ਚਾਰ ਜਿਹੜੇ ਸੀਨੀਅਰ ਮੋਸਟ ਜੱਜ ਸੀ ਉਸ ਵਕਤ, ਉਹਨਾਂ ਨੇ ਦੀਪਕ ਮਿਸ਼ਰੇ ਦੇ ਵਿਰੁੱਧ ਤੇ ਭਾਰਤ ਦੇ ਅੰਦਰ ਡੈਮੋਕ੍ਰੇਸੀ ਕਿਵੇਂ ਖਤਮ ਹੋ ਰਹੀ ਹੈ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਓਪਨ ਦੇ ਵਿੱਚ। ਇਹ ਉਹੀ ਦੀਪਕ ਮਿਸ਼ਰਾ ਹੈਗਾ। ਤੇ ਇਸ ਨੇ ਹੁਣ ਉਦੋਂ ਤਾਂ ਇਕੱਲਾ ਭਾਰਤ ਦੇ ਵਿੱਚ ਨਾਂ ਕੱਢਿਆ ਸੀਗਾ, ਕੋਈ ਖਬਰ ਗਈ ਹੋਊ। ਹੁਣ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਦੂਜਾ ਦੇਸ਼ ਸਿੰਗਾਪੁਰ, ਸਿੰਗਾਪੁਰ ਦੀ ਅਦਾਲਤ ਸਾਡੇ ਇਸ ਜੱਜ ਦੇ ਉੱਤੇ ਜਦੋਂ ਨਾਂ ਲੈ ਕੇ ਪੁਆਇੰਟ ਆਊਟ ਕਰਦੀ ਹੈ ਤਾਂ ਇਹ ਭਾਰਤ ਦਾ ਕਿੰਨਾ ਨਾਂ ਉੱਚਾ ਕਰ ਰਿਹਾ ਹੈ ਤੇ ਕਿੰਨੀਆਂ ਜ਼ਿਆਦਾ ਜਿਹੜੀਆਂ ਭਾਰਤੀਆਂ ਨੇ ਜਿਹੜੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਸਾਡਾ ਨਾਂ ਉੱਚਾ ਹੋ ਰਿਹਾ ਹੈ, ਉਹ ਦੇਖਣ ਦੀ ਲੋੜ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਅਜਿਹੇ ਜੱਜਾਂ ਦੇ ਉੱਤੇ। ਲਾਸਟ ਗੱਲ ਜਿਹੜੀ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ, 26/11 ਦਾ ਜਿਹੜਾ ਹਮਲਾ ਹੋਇਆ ਸੀ ਬੰਬੇ ਦੇ ਵਿੱਚ, ਉਹਦਾ ਇੱਕ ਸਹਿ ਸਾਜ਼ਿਸ਼ਕਰਤਾ ਤਹੱਵਰ ਰਾਣਾ ਅੱਜ ਭਾਰਤ ਲਿਆਂਦਾ ਗਿਆ। ਜਿਹੜੀ ਹਵਾਲਗੀ ਸੰਧੀ ਹੈ, ਉਹਦੇ ਤਹਿਤ ਉਹ ਆ ਗਿਆ। ਪਰ ਉਸ ਵਕਤ 2009 ਵੇਲੇ ਜਦੋਂ ਭਾਰਤ ਦਾ ਜਿਹੜਾ ਗ੍ਰਹਿ ਮੰਤਰੀ, ਗ੍ਰਹਿ ਸੈਕਟਰੀ ਸਕੱਤਰ ਰਹੇ ਹੈ ਜਿਹੜੇ ਜੀ ਕੇ ਪਿੱਲੇ, ਉਹਨਾਂ ਨੇ ਅੱਜ ਦਾ ਹਿੰਦੂ ਦੇ ਵਿੱਚ ਲਿਖਿਆ ਹੈਗਾ, ਉਹਨਾਂ ਬਾਰੇ ਲਿਖਿਆ ਹੈ, ਉਹਨਾਂ ਨੇ ਬਿਆਨ ਛਾਪਿਆ ਕਿ 2009 'ਚ ਅਸੀਂ ਇੱਕ ਹੋਰ ਬੰਦਾ ਜਿਹੜਾ ਮੁੱਖ ਸਾਜ਼ਿਸ਼ਕਰਤਾ ਸੀ ਉਸ ਸਾਰੇ ਹਮਲੇ ਦਾ, ਉਹਦਾ ਨਾਂ ਜਿਹੜਾ ਹੈ ਉਹ ਉਸ ਵਕਤ ਡੇਵਿਡ ਕੋਲਮੈਨ ਹੈਡਲੀ, ਡੇਵਿਡ ਕੋਲਮੈਨ ਹੈਡਲੀ, ਉਹਦਾ ਪਿਓ ਪਾਕਿਸਤਾਨੀ ਸੀ ਤੇ ਉਹਦਾ ਨਾਂ ਅੰਗਰੇਜ਼ੀ ਹੋਣ ਕਰਕੇ ਉਹ USA passport ਤੇ ਭਾਰਤ ਦੇ ਵਿੱਚੋਂ ਚਲਾ ਗਿਆ ਸੀ, ਆਇਆ ਸੀ ਇੱਥੇ ਉਦੋਂ, ਤੇ ਉਹ 2009 'ਚ ਗ੍ਰਿਫਤਾਰ ਵੀ ਕਰ ਲਿਆ ਸੀਗਾ ਅਮਰੀਕਾ ਦੇ ਵਿੱਚ। ਪਰ ਅਮਰੀਕਾ ਨੇ ਉਸ ਨੂੰ ਬਚਾ ਦਿੱਤਾ ਸੀਗਾ, ਉਹਦੀ ਹਵਾਲਗੀ ਨਹੀਂ ਸੀ ਹੋਣ ਦਿੱਤੀ, ਹਾਲਾਂਕਿ ਉਹ ਭਾਰਤ ਵਿਰੋਧੀ ਗਤੀਵਿਧੀਆਂ ਲਗਾਤਾਰ ਕਰਦਾ ਰਿਹਾ। ਸੋ ਅਮਰੀਕਾ ਦੀ ਜਿਹੜੀ ਦੋਗਲੀ ਨੀਤੀ ਹੈ ਵੀ ਹੁਣ ਤਹੱਵਰ ਰਾਣਾ ਤਾਂ ਭਾਰਤ ਦੇ ਹਵਾਲੇ ਕਰਤਾ, ਜਿਹੜਾ ਮੁੱਖ ਸਾਜ਼ਿਸ਼ ਕਰਤਾ, ਅਸੀਂ ਨਹੀਂ ਕਹਿੰਦੇ ਵੀ ਨਹੀਂ ਕਰਨਾ ਚਾਹੀਦਾ ਸੀ, ਹੋ ਗਿਆ ਚੰਗਾ ਹੈ, ਪਰ ਜਿਹੜੇ ਮੁੱਖ ਸਾਜ਼ਿਸ਼ਕਰਤਾ ਸੀ ਅਸਲ 'ਚ ਉਹਨੂੰ ਉਹਨੇ ਬਚਾਇਆ ਹੈ। ਇਹ ਜੀ ਕੇ ਪਿੱਲੇ ਸਾਹਿਬ ਕਹਿ ਰਹੇ ਹੈ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਬਿਹਾਰ ਦੇ ਵਿੱਚ ਇੱਕ BJP ਦੇ ਮੰਤਰੀ ਜੀ ਹੈ, ਸ੍ਰੀ ਸੁਰਿੰਦਰ ਮਹਿਤਾ ਜੀ। ਸੁਰਿੰਦਰ ਮਹਿਤਾ ਜੀ ਵੇਲੇ ਦਾ ਰਾਗ ਕੁਵੇਲੇ ਦੀਆਂ ਟੱਕਰਾਂ ਵਾਲੀ ਗੱਲ ਛੇੜ ਕੇ ਬਹਿ ਗਏ ਕਿ ਉੱਥੇ 40 ਤੋਂ ਵੱਧ ਤਾਪਮਾਨ ਚੱਲ ਰਿਹਾ ਬਹੁਤ ਦੇਰ ਦਾ। ਉਹਨਾਂ ਨੇ ਆਪਣੇ ਹਲਕੇ ਦੇ ਵਿੱਚ 700 ਗਰਮ ਕੰਬਲ ਵੰਡੇ ਹੈ। ਹੁਣ ਬਾਕੀ ਗੱਲ ਅਸੀਂ ਨਹੀਂ ਤੁਹਾਨੂੰ ਕਹਿਣਾ ਚਾਹੁੰਦੇ ਕਿ ਵੀ ਚਾਹੇ ਉਹ ਜਿਵੇਂ ਮਰਜ਼ੀ ਲੋਕਾਂ ਨੂੰ ਰਿਸ਼ਵਤ ਦੇਣੀ ਚਾਹੁੰਦੇ ਹੋਣ, ਪਰ ਲੋਕ ਕਹਿ ਰਹੇ ਆ ਵੀ ਅੱਜ ਕੰਬਲਾਂ ਦੀ ਤਾਂ ਨਹੀਂ ਸੀ ਲੋੜ, ਅੱਜ ਤਾਂ ਕਿਸੇ ਹੋਰ ਚੀਜ਼ ਦੀ ਲੋੜ ਸੀ, ਜੇ ਵੰਡਣਾ ਹੀ ਸੀ ਉਹ ਚੀਜ਼ ਵੰਡ ਦਿੰਦੇ, ਕੰਬਲ ਗਰਮੀਆਂ 'ਚ ਵੰਡ ਲੈਂਦੇ, ਸਰਦੀਆਂ 'ਚ ਵੰਡ ਲੈਂਦੇ। ਸੋ ਪਤਾ ਨਹੀਂ ਕਈ ਵਾਰੀ ਜਿਹੜੇ ਨੇਤਾ ਨੇ ਆਪਣੀ ਵਾਹ ਵਾਹ ਖੱਟਣ ਲਈ ਕੁਝ ਵੀ ਕਰ ਸਕਦੇ ਆ, ਚਾਹੇ ਲੋਕ ਉਹਦਾ ਮਖੌਲ ਹੀ ਉਡਾਈ ਜਾਣ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।